ਹੋਰ ਵੀ ਮਿੱਤਰੋ, ਕੀ ਹਾਲ ਆ ਸਾਰੇ ਕਬੂਤਰਬਾਜ਼ ਵੀਰਾਂ ਦੇ? ਅੱਜ ਵੀਰੇ ਆਪਾਂ ਕਬੂਤਰਾਂ ਦੇ ਲਈ ਠੰਡਾ ਪਾਣੀ ਦੱਸਾਂਗੇ, ਜਿਹੜਾ ਵੀ 40-42 ਟੈਂਪਰੇਚਰ ਦੇ ਵਿੱਚ ਲੱਗਦਾ ਕਬੂਤਰਾਂ ਤੇ। ਇਹ ਨਾਲ ਵੀਰੇ ਤੁਹਾਡਾ ਕਬੂਤਰ ਵਧੂਗਾ ਵੀ ਤੇ ਟੁੱਟ ਕੇ ਨਹੀਂ ਬੈਠੂਗਾ, ਪੂਰਾ ਜ਼ੋਰ ਲਾ ਕੇ ਬੈਠੂ ਜਿੰਨਾ ਹੋਊਗਾ। ਸਭ ਤੋਂ ਪਹਿਲਾਂ ਵੀਰੇ ਆਪਾਂ ਆਹ ਕਤੀਰਾ ਗੂੰਦ ਲੈਣੀ ਆ, ਠੀਕ ਆ। ਦੇਖ ਲਓ ਵੀਰੇ ਧਿਆਨ ਨਾਲ। ਫਿਰ ਆਹ ਹਰੀਆਂ ਇਲਾਇਚੀਆਂ ਚਾਹੀਦੀਆਂ ਨੇ ਆਪਾਂ ਨੂੰ, ਠੀਕ ਆ। ਤੇ ਇੱਕ ਵੀਰੇ ਇਹੋ ਜਿਹੀ ਕੁੰਡੀ ਘੋਟਣਾ ਲੈ ਆਇਓ ਤੁਸੀਂ, ਇਹਦੇ ਵਿੱਚ ਵਧੀਆ ਤਰੀਕੇ ਨਾਲ ਕੁੱਟਿਆ ਜਾਂਦਾ। ਤੇ ਇੱਕ ਵੀਰੇ ਆਹ ਖਸਖਸ ਚੱਕ ਲਿਆਇਓ। ਇਹ ਵੀਰੇ ਤੁਹਾਡਾ 20-20 ਰੁਪਏ ਦਾ ਸਮਾਨ ਆ ਜਾਣਾ ਸਾਰਾ ਕੁਛ ਹੀ। ਤੇ ਖਸਖਸ ਵੀਰੇ ਇੱਕ ਚਮਚਾ ਪਾਉਣਾ ਵਾ, ਤੁਹਾਨੂੰ ਬਣਾ ਕੇ ਵੀ ਦਿਖਾ ਦਿੰਦੇ ਆ। ਦੇਖੀ ਜਾਇਓ ਪੂਰੀ ਵੀਡੀਓ, ਸਕਿੱਪ ਨਾ ਕਰਿਓ ਵਿੱਚ। ਆਹ ਦੇਖ ਲਓ ਵੀਰੇ, ਇੱਕ ਚਮਚਾ ਆਪਾਂ ਚੱਕਣਾ ਵਾ ਤੇ ਇੱਕ ਚਮਚਾ ਪੂਰਾ ਪੀਸਣਾ ਵੀਰੇ, ਇੱਕ ਤੋਂ ਵੱਧ ਨਾ ਪਾਇਓ, ਬਾਅਦ ਵਿੱਚ ਤੁਹਾਡੇ ਕਬੂਤਰ ਦਾ ਨੁਕਸਾਨ ਹੋ ਗਿਆ ਫਿਰ ਤੁਸੀਂ ਕਹੋਗੇ, ਠੀਕ ਆ। ਚੰਗੀ ਤਰ੍ਹਾਂ ਇਹਨੂੰ ਕੁੱਟ ਲੈਣਾ, ਫਿਰ ਮੈਂ ਤੁਹਾਨੂੰ ਕੁੱਟ ਕੇ ਦਿਖਾਉਣਾ ਗਾਹਾਂ। ਆਹ ਦੇਖ ਲਓ ਵੀਰੇ, ਪੂਰੀ ਪੀਸਤੀ ਆਪਾਂ। ਐਦਾਂ ਬਣ ਜਾਣੀ ਹੈ ਵੀਰੇ ਇਹ ਜਦੋਂ ਕੁੱਟਤੀ ਚੰਗੀ ਤਰ੍ਹਾਂ ਖਸਖਸ। ਤੇ ਹੁਣ ਤੁਹਾਨੂੰ ਬਾਕੀ ਸਮਾਨ ਵੀ ਕੁੱਟ ਕੇ ਦਿਖਾਉਂਦੇ ਆ। ਹੁਣ ਵੀਰੇ ਇਲਾਇਚੀਆਂ ਪਾਉਣੀਆਂ ਨੇ ਵਿੱਚ, ਤੇ ਗਿਣਤੀ ਦੀਆਂ ਤਿੰਨ ਇਲਾਇਚੀਆਂ ਪਾ ਲਿਓ, ਠੀਕ ਆ, ਤਿੰਨ ਤੋਂ ਵੱਧ ਨਾ ਪਾਇਓ। ਤੇ ਇਹਨੂੰ ਵੀ ਚੰਗੀ ਤਰ੍ਹਾਂ ਫਿਰ ਕੁੱਟ ਲੈਣਾ ਵਾ ਵਧੀਆ ਤਰੀਕੇ ਨਾਲ। ਮਾੜਾ ਮੋਟਾ ਜੇ ਵੀਰੇ ਰਹਿ ਵੀ ਗਿਆ ਤਾਂ ਵੀ ਕੋਈ ਚੱਕਰ ਨਹੀਂ, ਕੱਪੜ ਛਾਣ ਹੋ ਜਾਂਦਾ ਹੁੰਦਾ ਬਾਅਦ ਵਿੱਚ। ਦੇਖ ਲਓ ਵੀਰੇ, ਪੂਰਾ ਚੰਗੀ ਤਰ੍ਹਾਂ ਆਪਾਂ ਰਗੜਤਾ ਇਲਾਇਚੀਆਂ ਨੂੰ ਵੀ। ਤਿੰਨ ਹੀ ਇਲਾਇਚੀਆਂ ਪਾਇਓ, ਠੀਕ ਆ। ਤੁਹਾਨੂੰ ਵੀਰੇ ਦੁਬਾਰਾ ਵੀ ਦੱਸ ਦਿੰਦਾ ਮੈਂ। ਤੇ ਦੇਖ ਲਓ ਚੰਗੀ ਤਰ੍ਹਾਂ ਹੁਣ। ਦੇਖ ਲਓ ਵੀਰੇ, ਆਹ ਵੀਰੇ ਕਤੀਰਾ ਗੂੰਦ। ਇਹ ਵੀਰੇ ਤੁਸੀਂ ਮੂੰਗਫਲੀ ਦੇ ਦਾਣੇ ਜਿੰਨੇ ਤਿੰਨ ਟੁਕੜੇ ਕੱਢਣੇ ਆ, ਠੀਕ ਆ। ਮੇਰੇ ਕੋਲ ਆਹ ਛੋਟੇ ਪੀਸਾਂ ਦੇ ਵਿੱਚ ਸੀਗੀ, ਤਾਂ ਕਰਕੇ ਮੈਂ ਜ਼ਿਆਦਾ ਕੱਢੀ ਆ। ਦੇਖ ਲਓ ਵੀਰੇ ਧਿਆਨ ਨਾਲ, ਇੰਨੀ ਕੁ ਮਿਕਦਾਰ ਲੈਣੀ ਆ, ਜ਼ਿਆਦਾ ਨਹੀਂ ਲੈਣੀ, ਠੀਕ ਆ। ਹੁਣ ਇਹਨੂੰ ਵੀ ਆਪਾਂ ਪੂਰੀ ਚੰਗੀ ਤਰ੍ਹਾਂ ਪੀਸਣਾ ਵਾ, ਪੂਰਾ ਪਾਊਡਰ ਬਣਾ ਲੈਣਾ ਵੀਰੇ ਇਹਦਾ ਵੀ। ਤੇ ਚੰਗੀ ਤਰ੍ਹਾਂ ਇਹਨੂੰ ਰਗੜ ਲਿਓ, ਠੀਕ ਆ, ਇਹ ਵਿੱਚ ਰਹਿ ਨਾ ਜਾਵੇ। ਲਓ ਵੀਰੇ, ਕਰਤਾ ਵੀ ਇਹਦਾ ਵੀ ਕੰਮ, ਰਗੜਤਾ ਆਪਾਂ ਇਹਨੂੰ। ਤੇ ਚੰਗੀ ਤਰ੍ਹਾਂ ਦੇਖ ਲਓ ਹੁਣ, ਬਿਲਕੁਲ ਬਰੀਕ ਕੀਤਾ ਹੋਇਆ। ਐਵੇਂ ਹੀ ਕਰਨਾ ਵੀਰੇ ਤੁਸੀਂ ਵੀ। ਤੇ ਹੁਣ ਇਹਨਾਂ ਤਿੰਨਾਂ ਚੀਜ਼ਾਂ ਨੂੰ ਤੁਹਾਨੂੰ ਮਿਕਸ ਕਰਕੇ ਦਿਖਾਉਂਦੇ ਆ। ਆਹ ਦੇਖ ਲਓ ਵੀਰੇ, ਕਰਤਾ ਮਿਕਸ। ਹੁਣ ਵੀਰੇ ਇਹਨੂੰ ਤੁਹਾਨੂੰ ਦੇਣ ਦਾ ਤਰੀਕਾ ਦੱਸਦਾ ਵਾਂ ਵੀ ਕਿਵੇਂ ਦੇਣਾ ਵਾ। ਪਹਿਲਾਂ ਵੀਰੇ 1 ਲੀਟਰ ਪਾਣੀ ਲੈ ਲੈਣਾ ਵਾ। ਉਹਨੂੰ ਤੁਸੀਂ ਪਤੀਲੇ ਦੇ ਵਿੱਚ ਪਾ ਕੇ ਇਹਦਾ ਇੱਕ ਚਮਚਾ ਪਾਉਣਾ। ਦੇਖ ਲਓ, ਆਹ ਇੱਕ ਚਮਚਾ ਪੂਰਾ ਪਾਉਣਾ ਵਾ ਭਰ ਕੇ। ਤੇ ਜਿੰਨਾ ਚਿਰ ਪਾਣੀ ਉਬਲੀ ਜਾਂਦਾ ਵਾ, ਅੱਧਾ ਨਹੀਂ ਹੋ ਜਾਂਦਾ ਜਿੰਨਾ ਟਾਈਮ, ਓਨਾ ਟਾਈਮ ਤੁਸੀਂ ਚੱਕਣਾ ਨਹੀਂ ਹੈਗਾ। ਹੌਲੀ ਆਂਚ ਤੇ ਪਕਾਉਣਾ ਵਾ। ਤੇ ਜਦੋਂ ਕਬੂਤਰ ਨੂੰ ਦੇਣਾ ਫਿਰ ਤੁਸੀਂ ਠੰਡਾ ਕਰਨ ਤੋਂ ਬਾਅਦ, ਜਿੰਨਾ ਵੀ ਪਾਣੀ ਦਿੰਦੇ ਆ ਤੁਸੀਂ, ਉਹਦੇ ਵਿੱਚੋਂ ਅੱਧਾ ਪਾਣੀ ਇਹ ਲੈਣਾ ਵਾ, ਠੀਕ ਆ। ਕੱਪੜ ਛਾਣ ਕਰ ਲਿਓ ਪਹਿਲਾਂ, ਫੇਰ ਪਾਣੀ ਕੱਢਣਾ ਵਿੱਚੋਂ। ਅੱਧਾ ਪਾਣੀ ਇਹ ਲੈਣਾ ਵਾ ਤੇ ਅੱਧਾ ਪਾਣੀ ਲੈਣਾ ਸਾਦਾ। ਫੇਰ ਤੁਸੀਂ ਸਿਰਿੰਜ ਦੇ ਵਿੱਚ ਭਰ ਕੇ ਕਬੂਤਰ ਨੂੰ ਦੇ ਕੇ 10 ਮਿੰਟ ਖੁੱਡੇ 'ਚ ਛੱਡ ਦਿਓ। ਜਦੋਂ ਕਬੂਤਰ ਉਡਾਉਣਾ ਤੁਸੀਂ ਉਡਾ ਦਿਓ, ਠੀਕ ਆ। ਜਾਣੀ ਪਾਣੀ ਸੈੱਟ ਕਰ ਲਵੇ ਪਹਿਲਾਂ ਉਹ, ਇੱਕੋ ਦਮ ਹੀ ਨਹੀਂ ਛੱਡਣਾ ਚਾਹੀਦਾ ਕਬੂਤਰ ਕੋਈ ਵੀ ਹੋਵੇ ਚਾਹੇ। ਤੇ ਫੇਰ ਵੀਰੇ ਦੇਖਿਓ ਤੇ ਕਮੈਂਟ ਕਰਕੇ ਦੱਸਿਓ ਕਿਵੇਂ ਲੱਗੀ ਵੀਡੀਓ, ਤੇ ਕਬੂਤਰ ਬਾਰੇ ਵੀ ਦੱਸਿਓ ਵੀ ਕਿਵੇਂ ਉੱਡਿਆ ਕਬੂਤਰ। ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਵੀਰੇ। ਬਾਕੀ ਵੀਰੇ ਆਉਣ ਵਾਲੀ ਵੀਡੀਓ ਦੇ ਵਿੱਚ ਹੋਰ ਵੀ ਤੁਹਾਨੂੰ ਨਵੇਂ ਤਰੀਕੇ ਦੱਸਾਂਗੇ, ਜਿਹਦੇ ਨਾਲ ਨਵੇਂ ਕਬੂਤਰਬਾਜ਼ ਵੀਰ ਆ ਜਿਹੜੇ, ਉਹਨਾਂ ਨੂੰ ਮਦਦ ਹੋ ਸਕੂਗੀ। ਧੰਨਵਾਦ ਵੀਰੇ ਸਾਰਿਆਂ ਦਾ।